ਸ੍ਰੀ ਅਕਾਲ ਜੀ। ਧੰਨਵਾਦ ਸਾਰਿਆਂ ਨੂੰ ਤੇ ਸਲਾਮ ਅਲੈਕਮ, ਦੁਆ ਸਲਾਮ। ਆਪਾਂ ਖੜੇ ਹਾਂ ਅੱਜ ਜੌੜੇ ਪੁਲਾਂ ਤੇ, ਜਿੱਥੇ ਕਿਹੜਾ ਗੀਤ ਗਾਇਆ ਸੀ, ਕਹਿੰਦਾ ਜੌੜੇ ਪੁਲਾਂ ਤੇ ਲੜਾਈਆਂ ਹੋਈਆਂ ਬੰਤੋ ਨਾਰ ਬਦਲੇ। ਉਹ ਗੱਲਾਂ ਅੱਜ ਯਾਦ ਨੇ ਪੁਰਾਣੀਆਂ। ਤੇ ਬਾਈ ਮੈਂ ਆਇਆ ਬਗਲੀ ਮੇਲੇ ਤੋਂ ਆਪਦੀ ਵੀਡੀਓ ਵੂਡੀਓ ਬਣਾ ਕੇ, ਬੱਕਰੀਆਂ ਦੇ ਸ਼ੋਅ ਵਿੱਚ ਲਵਾ ਕੇ, ਤੇ ਮੈਂ ਪੀਤਾ ਉਹਦੇ ਜੌੜੇ ਪੁਲਾਂ ਤੇ ਪਾਣੀ ਤੇ ਫਿੱਟ ਆ ਗਈ ਮੇਰੇ ਕਹਾਣੀ। ਤੇ ਯਾਰ ਬੇਲੀ ਮਿਲ ਗਏ, ਉਹਨਾਂ ਨੇ ਤਣਤੀ ਪੂਰੀ ਤਾਣੀ। ਕਹਿੰਦਾ ਖੜ ਜਾ ਓ ਮੇਰਾ ਬੇਲੀ ਯਾਰ ਰਾਜੂਆ, ਕੇਲੇ ਖਾ ਜਾ ਤੇ ਵੀਡੀਓ ਬਣਾ ਜਾ। ਤੇ ਬਾਈ ਦੀ ਦੁਕਾਨ ਹੈ ਬਹੁਤ ਵਧੀਆ, ਫਲਾਂ ਦੀ, ਅੰਬਾਂ ਦੀ, ਚੀਕੂਆਂ ਦੀ, ਕੇਲਿਆਂ ਦੀ ਤੇ ਬਿਸਕੁਟਾਂ ਦੀ, ਹੋਰ ਪਤਾ ਨਹੀਂ ਨਿੰਬੂ ਨਾਂਬੂ, ਟੌਫੀਆਂ, ਕੁਰਕੁਰੇ, ਸਿਲਗਟਾਂ, ਬੀੜੀਆਂ, ਸਾਰਾ ਕੁਛ ਬਾਈ ਦੇ ਜੌੜੇ ਪੁਲਾਂ ਤੇ।
ਟੌਫੀਆਂ, ਕੁਰਕੁਰੇ, ਸਾਰਾ ਕੁਝ ਮਿਲਦਾ ਹੈ।
ਦੁਕਾਨ ਬਹੁਤ ਵਧੀਆ ਸਜਾਈ ਹੋਈ ਹੈ ਤੇ ਠੰਡੇ ਪਾਣੀ ਦੇ ਦਰਿਆ ਦੇ ਲਵੇ ਲਾਈ ਹੋਈ ਹੈ ਤੇ ਧੰਨ ਧੰਨ ਬਾਈ ਦੀ ਕਰਾਈ ਹੋਈ ਹੈ। ਤੇ ਮਹਾਰਾਜ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ, ਮਹਾਰਾਜ ਦੇ ਬੇੜੇ ਪਾਰ ਕਰੇ। ਤੇ ਆਉਂਦੇ ਜਾਂਦੇ ਫਲ ਲਿਜਾਓ, ਫਲ ਖਾਓ, ਕਾਇਆ ਸਫਲ ਬਣਾਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਬਾਈ ਨੇ ਮੈਨੂੰ ਖਵਾਤੇ ਕੇਲੇ, ਮੁੰਨ ਤੇ ਸਾਰੇ ਚੇਲੇ, ਕਦੇ ਨਹੀਂ ਛੱਡੇ ਵਿਹਲੇ, ਵੱਟੂਗਾ ਪੈਸੇ ਤੇ ਧੇਲੇ। ਸਤਿ ਸ੍ਰੀ ਅਕਾਲ ਜੀ।
ਮਿੱਠਾ ਸ਼ਰਬਤ ਵਰਗਾ ਪਾਣੀ ਜੌੜੇ ਪੁਲਾਂ ਦਾ।
ਮਿੱਠਾ ਸਰਬਤ ਵਰਗਾ ਪਾਣੀ ਜੌੜੇ ਪੁਲਾਂ ਦਾ, ਜਿੱਥੇ ਲਵਾਤਾ ਪੰਪ। ਬਹੁਤ ਵਧੀਆ ਪੰਪ ਦੀ ਬਣਾਓ ਵੀਡੀਓ।
ਲਓ ਜੀ।
ਤੇ ਬੜੇ ਬਲੌਕ ਵਾਲਾ ਪੰਪ ਹੈ, ਮੋਟੀ ਡੰਡੀ ਵਾਲਾ ਹੈ। ਪਿੱਪਲਾਂ ਦੇ ਥੱਲੇ ਕਰਾਤੀ ਬਾਈ ਨੇ ਬੱਲੇ ਬੱਲੇ। ਧੰਨਵਾਦ ਬਾਈ ਦਾ, ਦੁਆ ਸਲਾਮ ਅਲੈਕੁਮ।
ਨਾਭੇ ਵਾਲੀ ਸੜਕ ਤੇ ਆ ਬਾਈ ਦੀ ਦੁਕਾਨ, ਜਿਹੜੀ ਨਾਭੇ ਨੂੰ ਜਾਂਦੀ ਆ।
ਨਾਭਾ ਕੀ ਜੀ, ਇੱਥੋਂ ਤਾਂ ਕਈ ਪਾਸੇ ਨੂੰ ਜਾਂਦੀ ਹੈ।
ਆ ਨਾਭੇ ਨੂੰ ਗਈ।
ਇਹ ਨਹਿਰ ਦੇ ਚਾਰ ਕੂਣੇ ਨੇ, ਚਾਰ ਕੂਣੀ ਤੇ ਦੁਕਾਨ ਹੈ। ਹਾਂ, ਨਾਭਾ, ਮਲੇਰਕੋਟਲਾ, ਖੰਨਾ ਤੇ ਇਧਰ ਲਸਾੜਾ, ਜਰਗਪੈਲ ਤੇ ਇਧਰ ਆ ਨਹਿਰ ਪਿੰਜੋਕੀ ਨੂੰ ਵੀ ਵਾਗੀ ਤੇ ਮਲੇਰਕੋਟਲੇ ਨੂੰ ਵੀ ਵਾਗੀ, ਅਮਰਗੜ੍ਹ ਨੂੰ ਵੀ ਵਾਗੀ, ਇਧਰ ਨਾਭੇ ਨੂੰ ਵੀ ਵਾਗੀ, ਆ ਵਿੱਚੋਂ ਵਿੱਚ ਭਾਦਸੋਂ ਵਾਲੇ ਬੀੜਾਂ ਕੰਨੀ ਵੀ ਨਿਕਲ ਗਈ।
ਅਮਰਗੜ੍ਹ,
ਤੇ ਐਨ ਚਾਰ ਚੌਂਕੜਿਆਂ 'ਚ ਬਾਈ ਦੀ ਦੁਕਾਨ ਲਾਈ ਹੋਈ ਹੈ, ਵਧੀਆ ਫਲ ਫਰੂਟਾਂ ਦੇ ਨਾਲ ਸਜਾਈ ਹੋਈ ਹੈ, ਧੰਨ ਧੰਨ ਕਰਾਈ ਹੋਈ ਹੈ। ਸਤਿ ਸ੍ਰੀ ਅਕਾਲ। ਖੁਸ਼ ਹੋ?
ਬਿਲਕੁਲ ਜੀ, ਸਵਾਦ ਆ ਗਿਆ।
ਉਹਦਾ ਛੋਟ ਲੈ ਲੈ, ਨਲਕੇ ਦਾ। ਬਸ ਬਸ, ਕੋਈ ਨਹੀਂ, ਜਾਂਦੀ ਜਾਂਦੀ ਖਾ।
ਹੋਰ ਵਧੀਆ, ਹੋਰ
ਤੁਸੀਂ ਤਾਂ ਆਜੋ ਮਾੜਾ ਜਿਹਾ।
ਬਸ ਜੀ ਬਸ।
ਵਧੀਆ।
ਹਾਂ ਹਾਂ, ਵਧੀਆ ਵਧੀਆ।
ਓਏ ਲੈ ਮੁੰਡਿਆ, ਦੋ ਤੇਰੇ, ਇੱਕ ਮੇਰਾ, ਦੋ ਦੇ।
ਇੱਕ ਹੋਰ ਲੈ ਦੇ ਦੇ।
ਚੱਕ ਭਾਈ, ਕੇਲਿਆਂ ਦਾ ਲਾ ਦਾ ਲੰਗਰ।
ਨਾ ਬਸ ਬਸ।
ਉਹ ਕੋਈ ਨਹੀਂ, ਖਾਓ ਖਾਓ।
ਓ ਯਾਰ ਕਿਉਂ?